ਇਹਨਾਂ ਲਈ ਹੈ ਜਿਹੜੀ ਕਿ ਜਲਦ ਇਹਨਾਂ ਦੀ ਸੱਚਾਈ ਸਾਰਾ ਸਾਹਮਣੇ ਆ ਜਾਏ।
ਬਹੁਤ ਜਲਦੀ ਹੋਣ ਵਾਲਾ।
ਇਹਨਾਂ ਦੀ ਹੈ ਤੁਸੀਂ ਗਲਤ ਸਾਈਨ ਕਰਾਉਂਦੇ ਕੌਂਸਲਰ ਕੋ ਵਾਰਡ ਨੰਬਰ ਕੇ ਦੇ ਸਾਈਨ ਕੇ ਕੋ ਕਰਾਉਂਦੇ ਨੇ?
ਬਦਾਵਾ ਸਾਹਿਬ, ਬਿਲਕੁਲ ਐਸਾ ਕਰੋ।
ਹੋਰ ਕਿੱਡੇ ਇਕੱਠੇ ਹੋਏ ਨੇ? ਨੌਕਰੀ ਕਰੋ, ਨੌਕਰੀ।
ਇਹ ਟਾਈਮ ਦੇਗਾ ਜਿਹੜਾ 1.5 ਸਾਲ ਦਾ, ਮੁੜ ਕੇ ਤੁਹਾਨੂੰ ਮੁੱਲ ਮੋੜਨਾ ਪੈਣਾ ਵਾ। ਸਾਡਾ ਬੰਦਾ ਖਿਲਾਫ ਨਾਲ ਨਹੀਂ, ਐਸਾ ਤਾਂ ਸਭ ਧੱਕਾ ਨਹੀਂ ਕਰਨ ਦੇਣਾ ਆਪਾਂ ਕਿਸੇ ਨੂੰ। ਨਹੀਂ, ਆਪਣਾ ਬੰਦਾ ਕੋਈ ਨਹੀਂ ਕਰਨ ਦੇਣਾ। ਹਾਂ, ਮੁਲਾਜ਼ਮ ਲਾਓ ਨਾਲ ਆਪਣਾ। ਮੈਂ ਕਰਾਉਂਦਾ ਸਾਰਾ ਕੁਝ।
ਦੇਖ ਸਕਦੇ ਹੋ ਜਿਹੜਾ ਹੰਗਾਮਾ ਹੋ ਗਿਆ ਮੀਟਿੰਗ ਤੋਂ ਪਹਿਲੇ ਹੀ, ਜਿਹੜਾ ਕਾਂਗਰਸੀ ਕੌਂਸਲਰਾਂ ਵੱਲੋਂ ਦੇਖ ਸਕਦੇ ਹੋ ਬਹਿਸਮ ਬਸਾਈ ਹੋ ਗਈ ਆ ਅਧਿਕਾਰੀਆਂ ਦੇ ਨਾਲ। ਜਿਹੜੇ ਅਸਿਸਟੈਂਟ ਕਮਿਸ਼ਨਰ ਆ ਕਾਰਪੋਰੇਸ਼ਨ ਦੇ, ਦੇਖ ਸਕਦੇ ਹੋ ਵਿਸ਼ਾਲ ਵਧਾਵਨ, ਉਹਨਾਂ ਨਾਲ ਜਿਹੜੀ ਬਹਿਸਮ ਬਸਾਈ ਹੋ ਗਈ ਆ। ਦੇਖ ਸਕਦੇ ਹੋ ਤਸਵੀਰਾਂ ਤੁਸੀਂ Live.
ਅਸੀਂ ਫੌਜ ਚਲਾਇਆ, ਸਾਨੂੰ ਜਾਂਚ ਹੈ।
ਮੈਂ ਕਿਹਾ ਕਦੋਂ ਕਿਹਾ? ਤੇ ਮੈਂ ਕਦੋਂ ਕਿਹਾ?
ਕੀ ਗੱਲ ਕੀ ਹੋਈ ਕਮਿਸ਼ਨਰ ਸਾਹਿਬ, ਗੱਲ ਕੀ ਹੋਈ ਆ?
ਪ੍ਰਾਈਵੇਟ ਬੰਦਾ ਹੈ ਕਿ ਬਾਅਦ ਚੋਂ ਆਪ ਕਰਾ ਲਓ।
ਬਿਲਕੁਲ ਨਹੀਂ।
ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ!
ਉਹ ਕਾਰਪੋਰੇਸ਼ਨ ਦੇ ਮੁਲਾਜ਼ਮ ਜਿਹੜੇ ਸੀਰੀਅਲ ਨੰਬਰ ਲਿਖੇ ਨੇ, ਉਹਨਾਂ ਦੇ ਵਾਰਡ ਦੇ ਬੰਦਿਆਂ ਦੇ ਸਾਈਨ ਕਰਾ ਰਹੇ, ਗਲਤ ਸਾਈਨ ਕਰਾ ਰਹੇ ਨੇ। ਜੇ ਇਹਨਾਂ ਨੂੰ ਡੱਕਦੇ ਆ, ਆਹ ਵੇਖੋ ਤੁਹਾਡੇ ਸਾਹਮਣੇ ਬੰਦਿਆਂ ਨੂੰ ਬਾਹਰ ਕੱਢਦੇ ਪਏ ਨੇ। ਐਡੀ ਬਦਮਾਸ਼ੀ ਹੋ ਗਈ ਯਾਰ ਇਹਨਾਂ ਦੀ, ਕਮਾਲ ਹੈ, ਨੇਰਗਰਦੀ ਆ ਗਈ ਇਹਨਾਂ ਦੀ। ਇਹ ਮੁਲਾਜ਼ਮ ਨੇ, ਮੁਲਾਜ਼ਮ ਆਪਣੀ ਡਿਊਟੀ ਕਰਨ।
ਮੈਂ ਕਰਾਉਣਾ ਕਰੋ।
ਅੱਜ ਸਾਡਾ ਜਿਹੜਾ ਹਾਊਸ ਦਾ ਬਣਿਆ, ਉਹਦਾ ਜਿਹੜਾ ਪਹਿਲਾ ਬਜਟ ਸੀਗਾ, ਸੋ ਅੱਜ ਬਹੁ ਗਿਣਤੀ ਦੇ ਨਾਲ ਜਿਹੜੇ ਹੈਗਾ ਇਹ ਬਜਟ ਨੂੰ ਔਰ ਜਿਹੜੇ ਅੱਜ ਮੱਤੇ ਸੀਗੇ ਉਹ ਪਾਸ ਕੀਤੇ ਗਏ ਨੇ। ਔਰ ਅੱਜ ਮਨ ਸੀਗਾ ਕਿ ਇਹਨਾਂ ਦੇ ਵੀ ਵਿਚਾਰ ਜਿਹੜੇ ਸੁਣੇ ਜਾਣ, ਲੇਕਿਨ ਇਹਨਾਂ ਰੋਲੇ ਰੱਪੇ ਦੇ ਵਿੱਚ ਜਿਹੜਾ ਹੈਗਾ ਆਪਣਾ ਟਾਈਮ ਖਰਾਬ ਕੀਤਾ ਔਰ ਇੱਕ ਚਾਹੁੰਦੇ ਸੀ ਕਿ ਸ਼ਹਿਰ ਦਾ ਵਿਕਾਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏ, ਲੇਕਿਨ ਬਹੁ ਗਿਣਤੀ ਦੇ ਵਿੱਚ ਜਿਹੜੇ ਕੌਂਸਲਰ ਨੇ ਹੱਥ ਖੜੇ ਕਰਕੇ ਜਿਹੜਾ ਬਜਟ ਨੂੰ ਔਰ ਮੱਤਿਆਂ ਨੂੰ ਪਾਸ ਕੀਤਾ, ਜਿਹੜੇ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਨੇ, ਤਾਂ ਕਿ ਤੇਜ਼ੀ ਦੇ ਨਾਲ ਉਹ ਹੋ ਸਕਣ।
ਕਿੰਨਾ ਵਾਧਾ ਕੀਤਾ ਗਿਆ ਬਜਟ ਦੇ ਵਿੱਚ ਜੀ?
ਬਜਟ ਦੇ ਵਿੱਚ ਤਕਰੀਬਨ 10-12% ਦਾ ਵਾਧਾ ਕੀਤਾ ਗਿਆ ਜੀ।
ਬਦਲਾਅ ਆਵੇਗਾ ਜੀ?
101% ਜੀ, ਤੁਹਾਨੂੰ ਅਗਲੇ 4-6 ਮਹੀਨੇ ਦੇ ਵਿੱਚ ਸ਼ਹਿਰ ਦੇ ਵਿੱਚ ਬਦਲਾਅ ਨਜ਼ਰ ਆਏਗਾ। ਮੈਂ ਗਰੰਟੀ ਨਾਲ ਤੁਹਾਨੂੰ ਜਿਹੜੀ ਇਹ ਬਾਈਟ ਦੇ ਰਿਹਾ ਔਰ 6 ਮਹੀਨੇ ਬਾਅਦ ਆਪਾਂ ਫੇਰ ਕਰਾਂਗੇ।
ਇੱਕ ਪਾਸੇ ਕੀ ਕਹਿਣਾ ਚਾਹੋਗੇ ਜਿਹੜੇ ਵਿਰੋਧ ਕਰਦੇ ਪਏ ਜੀ?
ਦੇਖੋ, ਵਿਰੋਧੀ ਵੀ ਸਾਡੇ ਕਾਉਂਸਲਰ ਨੇ, ਉਹ ਗੁੰਮਰਾਹ ਹੋਏ ਨੇ। ਉਹਨਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ, ਭਾਈ ਛੱਡੋ, ਬਹੁਤ ਹੋ ਗਿਆ, ਬਹੁਤ ਡਰਾਮੇ ਹੋ ਗਏ ਨੇ। ਤੁਹਾਨੂੰ 2-2 ਮਹੀਨੇ ਹੋ ਗਏ ਨੇ ਬਗੈਰ ਕਾਰਪੋਰੇਸ਼ਨ ਤੋਂ ਕੋਈ ਕੰਮ ਕਰਵਾਇਆ। ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਹੈ ਆਪਣੇ ਕੰਮ ਕਰਵਾਉਣ ਲਈ, ਤੁਹਾਨੂੰ ਇਸ ਲਈ ਨਹੀਂ ਭੇਜਿਆ ਕਿ ਸਾਨੂੰ ਸੀਟ ਮਿਲ ਜੇ, ਸੀਟ ਮਿਲ ਜੇ, ਸੀਟ ਮਿਲ ਜੇ।
ਸੋ ਜੇ ਤੁਸੀਂ ਸੰਵਿਧਾਨਕ ਤੌਰ ਤੇ ਹਾਈ ਕੋਰਟ ਦੇ ਵਿੱਚ ਗਏ ਹੋ, ਤੁਹਾਡਾ ਰਾਈਟ ਹੈ ਔਰ ਇਹ ਜੋ ਹਾਈ ਕੋਰਟ ਕਰੇਗਾ ਉਸ ਚੀਜ਼ ਨੂੰ ਵੇਟ ਕਰੋ। ਓਨੀ ਦੇਰ ਤੱਕ ਜਿਹੜਾ ਸ਼ਹਿਰ ਦੇ ਵਿਕਾਸ ਲਈ, ਜਿਹੜੀ ਡਿਵੈਲਪਮੈਂਟ ਲਈ ਇੱਕ ਦੂਜੇ ਨਾਲ ਸਹਿਯੋਗ ਕਰਕੇ ਚੱਲੋ।
Amritsar ਦੇ ਲੋਕਾਂ ਨੂੰ ਕੋਈ ਅਪੀਲ ਕਰਨਾ ਜੀ?
ਪਰ ਸਰ, ਜਿਸ ਤਰੀਕੇ ਨਾਲ ਅੱਜ ਇੱਥੇ ਹੰਗਾਮਾ ਕੀਤਾ ਗਿਆ, ਉਹਨੂੰ ਕਿਸ ਤਰ੍ਹਾਂ ਉਹ ਕਾਗਜ਼ ਪਾੜੇ ਗਏ ਸਭ ਕੁਝ?
ਦੇਖੋ, ਇਹ ਤਾਂ ਜਿਹੜੀ ਹੈਗੀਆਂ ਨੇ ਸਿਰਫ ਇਸ ਚੀਜ਼ ਨੂੰ ਰੋਕਿਆ ਗਿਆ ਕਿ ਹਾਊਸ ਦੀ ਜਿਹੜੀ ਕਾਰਵਾਈ ਨੂੰ ਰੋਕਿਆ ਜਾਏ ਤਾਂ ਕਿ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਨਾ ਹੋਣ, ਲੇਕਿਨ ਬਹੁ ਗਿਣਤੀ ਦੇ ਵਿੱਚ ਲੋਕਾਂ ਹੱਥ ਖੜੇ ਕਰਕੇ ਸਾਡੇ ਕੌਂਸਲਰਾਂ ਨੇ ਜਿਹੜਾ ਹੈਗਾ ਬਜਟ ਨੂੰ ਔਰ ਮੱਤਿਆਂ ਨੂੰ ਪਾਸ ਕਰ ਦਿੱਤਾ ਗਿਆ।
ਕਿੰਨੇ ਦਾ ਬਜਟ ਪਾਸ ਕੀਤਾ ਗਿਆ ਜੀ?
ਉਹ ਇੱਕ ਗੱਲ ਕਹਿ ਰਹੇ ਕਿ VOTING ਕਰਾਈ ਜਾਵੇ, VOTING ਕਰਾਈ ਜਾਵੇ, ਉਹ ਇਹ ਗੱਲ ਕਹਿ ਰਹੇ ਬਾਰ-ਬਾਰ।
ਜਿਹੜੀ VOTING ਕਰਵਾਈ ਗਈ ਹੈ, VOTING ਦੇ ਵਿੱਚ ਤੇ ਹੱਥ ਖੜੇ ਕਰਕੇ ਜਿਹੜਾ ਹਮੇਸ਼ਾ ਹੀ ਜਿਹੜਾ ਜਿਸ ਤਰ੍ਹਾਂ ਹੋਇਆ ਉਸ ਤਰ੍ਹਾਂ ਹੀ ਹੈ। ਜੇ VOTING ਵੀ ਕਰਾਣੀ ਹੈ ਤੇ ਕਮ ਸੇ ਕਮ ਬੈਠ ਕੇ ਇਹਨਾਂ ਨੂੰ ਚਾਹੀਦਾ ਸੀ ਆਰਾਮ ਨਾਲ, ਹਲੀਮੀ ਨਾਲ। ਅਸੀਂ ਤੇ ਕਹਿੰਦੇ ਆ ਕਿ ਜਿਹੜੇ ਤੁਹਾਡੇ ਸਵਾਲ ਨੇ, ਸਾਡੇ ਨਾਲ ਸਵਾਲ ਕਰੋ, ਅਸੀਂ ਜਵਾਬ ਦਿੰਦੇ ਆ ਤਾਂ ਕਿ ਸ਼ਹਿਰ ਦੀ ਚੰਗੀ ਤਰ੍ਹਾਂ ਡਿਵੈਲਪਮੈਂਟ ਹੋ ਸਕੇ।
ਜੀ। ਬਾਈ ਥੱਲੇ ਕਰੋ। ਤੇ ਅੱਜ ਦੇ ਇਸ ਪੂਰੇ ਵਿਰੋਧ ਪ੍ਰਦਰਸ਼ਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਦੇਖੋ, ਇਹ ਹਾਊਸ ਦੇ ਵਿੱਚ ਵੀ, ਕਾਰਪੋਰੇਸ਼ਨ 'ਚ ਵੀ ਹੈ, ਅਸੈਂਬਲੀਆਂ 'ਚ ਵੀ ਵਿਰੋਧੀ ਧਿਰ ਇਹੋ ਜਿਹੇ ਕੰਮ ਕਰ ਰਹੀ ਹੈ, ਲੇਕਿਨ ਅਸੀਂ ਸ਼ਹਿਰ ਦਾ ਵਿਕਾਸ ਕਰਨਾ, ਸ਼ਹਿਰ ਦਾ ਕੰਮ ਕਰਨਾ, ਅਸੀਂ ਸਾਰੇ ਜਿਹੜੇ ਨੇ ਕੰਮ ਕਰਨੇ।
ਕਿੰਨੇ ਦਾ ਬਜਟ ਪਾਸ ਕੀਤਾ ਗਿਆ ਤੁਹਾਡੇ ਸਾਹਿਬ?
ਤਕਰੀਬਨ 450 ਕਰੋੜ।
ਤੇ ਇਹਦੇ ਚ ਕੀ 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 ਖਾਸ?
ਕੀ ਕੀ ਕੰਮ ਹੋਣਗੇ ਜੀ, ਕਿਸ ਤਰ੍ਹਾਂ ਵਿਕਾਸ ਹੋਣਗੇ ਜੀ?
ਦੇਖੋ, ਇਹਦੇ ਵਿੱਚ ਤਾਂ ਅਸੀਂ ਜਿਹੜਾ ਸਭ ਤੋਂ ਜ਼ਿਆਦਾ ਸ਼ਹਿਰ ਦੇ ਵਿੱਚ ਜਿਹੜੀ ਪ੍ਰੋਬਲਮ ਸੀਗੀ, ਇੱਕ ਤਾਂ ਅਸੀਂ ਕੂੜੇ ਦੀ, ਇਹ ਬਹੁਤ ਵੱਡੀ ਸਾਡੇ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਹੈ ਪ੍ਰੋਬਲਮ ਆ ਰਹੀ ਸੀ, ਉਹਦਾ ਵੀ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਮਤਾ ਪਾਇਆ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਜਿਹੜੀ ਹੈਗੀ ਹੈ ਬਿਲਕੁਲ ਅਸੀਂ ਕੂੜੇ ਦੀ ਨਵੀਂ ਕੰਪਨੀ ਲਿਆ ਰਹੇ ਹਾਂ, ਜਿਹੜੀ ਸ਼ਹਿਰ ਦੇ ਵਿੱਚੋਂ ਡੰਪ ਨੂੰ ਵੀ ਔਰ ਕੂੜੇ ਨੂੰ ਵੀ ਖਤਮ ਕਰੇਗੀ।
ਮਣੀ
ਔਰ ਜਿੱਥੇ ਸਾਡੇ ਸੀਵਰੇਜ ਦੀ ਪ੍ਰੋਬਲਮ ਹੈ, ਉਹਦੇ ਲਈ ਵੀ ਅਸੀਂ ਬੰਦੇ ਵਧਾ ਰਹੇ ਹਾਂ ਔਰ ਇਸ ਤਰ੍ਹਾਂ ਸਾਰੇ ਛੋਟੇ-ਮੋਟੇ ਕੰਮ ਜਿੰਨੇ ਵੀ ਨੇ ਉਹ ਕਰ ਰਹੇ ਹਾਂ। ਉਹਦੇ ਨਾਲ ਵੀ ਵੱਡੇ ਵੀ ਜਿਹੜੇ ਹੈਗੇ ਨੇ, ਆਲਰੇਡੀ ਜਿਹੜੇ ਸਾਡੇ ਟੈਂਡਰ ਲੱਗ ਵੀ ਚੁੱਕੇ ਨੇ, ਉਹ ਸ਼ਹਿਰ ਦੀ ਜਿਹੜੀ ਹੈ ਆਲ ਓਵਰ ਡਿਵੈਲਪਮੈਂਟ ਹੋਏਗੀ।
ਪਰ ਸਾਹਿਬ, ਇੱਕ ਦੇ ਵਿੱਚ ਇੱਕ ਭਰਾੜੀਵਾਲ ਦੀ ਜ਼ਮੀਨ ਨੂੰ ਲੈ ਕੇ ਮਤਾ ਲਿਆਉਣਾ ਗਿਆ ਸੀ, ਉਹ ਵੀ ਪਾਸ ਕਰਤਾ ਗਿਆ ਜੀ, ਜਿਹੜੀ ਜ਼ਮੀਨ ਨਗਰ ਨਿਗਮ ਦੀ ਹੈ ਤੇ ਕੁਝ ਲੋਕਾਂ ਦਾ ਉਹਦੇ ਉੱਤੇ ਕਬਜ਼ਾ ਜੀ।
ਬਿਲਕੁਲ ਜੀ, ਮੈਂ ਪਹਿਲਾਂ ਵੀ ਕਿਹਾ ਸੀਗਾ, ਕੋਈ ਵੀ ਕਾਰਪੋਰੇਸ਼ਨ ਦੀ 1 ਇੰਚ ਵੀ ਜ਼ਮੀਨ ਜਿਹੜੀ ਅਸੀਂ ਕਿਸੇ ਕੋਲ ਨਹੀਂ ਰਹਿਣ ਦਿਆਂਗੇ, ਉਹ ਖਾਲੀ ਕਰਵਾ ਕੇ ਕਬਜ਼ਾ ਲਵਾਂਗੇ।
ਬੰਬੂ ਥੱਲੇ ਕਰ ਲਾ।
ਜੇ ਕਿਸੇ ਨੇ ਨਜਾਇਜ਼ ਕੀਤਾ ਤਾਂ ਉਹਦੇ ਉੱਤੇ ਪਰਚੇ ਵੀ ਦਿਆਂਗੇ।
ਇਹ ਮਤਾ ਪਾਸ ਕਰਤਾ ਜੀ ਅੱਜ ਉਹਦਾ।
ਠੀਕ। ਬਿਲਕੁਲ ਜੀ, ਇਹਦੇ ਉੱਤੇ ਸਹੀ ਲੱਗੇ ਆ ਜੀ।
ਲੇਕਿਨ ਵਿਰੋਧੀ ਧਿਰ ਕਹਿੰਦੀ ਬਜਟ ਪਾਸ ਹੋਇਆ ਹੀ ਨਹੀਂ, ਕੁਝ ਨਹੀਂ ਹੋਇਆ ਹੀ ਨਹੀਂ।
ਅੱਛਾ ਸਰ, ਜਿਹੜਾ ਅੱਜ ਜਿਹੜਾ ਵਿਰੋਧੀ ਧਿਰ ਕਹਿੰਦੇ ਜੀ ਬਜਟ ਪਾਸ ਹੋਇਆ ਨਹੀਂ, ਉਹਦੇ ਬਾਰੇ ਵਿਰੋਧੀ ਧਿਰ ਕਹਿ ਰਹੀ ਕਿ
ਹਾਂਜੀ,
ਵਿਰੋਧੀ ਧਿਰ ਹੋਇਆ ਹੀ ਨਹੀਂ, ਬਜਟ ਸੁਣਾਇਆ ਹੀ ਨਹੀਂ ਗਿਆ ਪੂਰਾ।
ਬਜਟ ਪਾਸ ਹੋਇਆ ਹੀ ਨਹੀਂ ਪਹਿਲੇ
ਦੇਖੋ, ਜਿਹੜਾ ਵਿਰੋਧੀ ਧਿਰ ਦਾ ਇਹਨਾਂ ਦਾ ਗੱਲ ਹੈ ਕਿ ਇੱਕ ਅਸੀਂ ਆਰਾਮ ਨਾਲ ਬਹਿ ਕੇ ਇਹਨਾਂ ਨੂੰ ਕਿਹਾ ਤੁਸੀਂ ਸੁਣੋ ਆਪਣੇ ਸਾਡੇ ਸਵਾਲ ਜਿਹੜੇ ਨੇ ਜਵਾਬ ਨੇ, ਉਸ ਆਪਣੇ ਸਵਾਲ ਦੱਸੋ, ਆਪਣੇ ਜਵਾਬ। ਪਰ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਦਾ ਉਹਨਾਂ ਨੇ ਅੱਜ ਬਿਹੇਵੀਅਰ ਸੀਗਾ, ਉਹ ਲੱਗਦਾ ਹੀ ਨਹੀਂ ਸੀਗਾ ਕਿ ਇਹ ਸ਼ਹਿਰ ਦਾ ਡਿਵੈਲਪਮੈਂਟ ਕਰਵਾਉਣ ਆਏ ਨੇ। ਉਹ ਲੱਗਦਾ ਹੀ ਇਹ ਸੀ ਕਿ ਸ਼ਹਿਰ ਦੀ ਡਿਵੈਲਪਮੈਂਟ ਨੂੰ ਰੋਕਣ ਲਈ ਆਏ ਨੇ।
ਮਤਲਬ ਪਹਿਲਾਂ ਏਜੰਡਾ ਤੈਅ ਸੀ ਇਹਨਾਂ ਦਾ।
ਜੀ, ਪਰ ਉਹਨਾਂ ਗੜਤੀ
ਲੇਕਿਨ ਉਹ ਕਹਿੰਦੇ ਕਿ ਆਪਣਾ ਮੇਅਰ ਮੰਨਦੇ ਹੀ ਨਹੀਂ ਤੁਹਾਨੂੰ।
ਡੈਫੀਨੇਟਲੀ ਕੱਲ੍ਹ ਇਹਨਾਂ ਮੀਟਿੰਗ ਕਰਕੇ ਤੇ ਇਹੋ ਹੀ ਕੀਤਾ ਜੀ। ਇਹ ਮੇਅਰ ਮੰਨਣ ਨਾਲ ਇਹ ਕੋਈ ਲਾਰਡ ਨੇ? ਜਦੋਂ ਹਾਈ ਕੋਰਟ ਦੇ ਵਿੱਚ ਕੇਸ ਪੈਂਡਿੰਗ ਹੈ, ਇਹਨਾਂ ਕੋਈ ਸੰਵਿਧਾਨਿਕ ਜਿਹੜੀ ਇਹ ਗੱਲ ਨਹੀਂ ਕੀਤੀ। ਸੰਵਿਧਾਨ ਇਹ ਕਹਿੰਦਾ ਕਿ ਮੇਅਰ ਬਣਿਆ ਦਾ, ਮੇਅਰ ਬੈਠਾ ਦਾ, ਤੁਸੀਂ ਆਪਣੇ ਜਿਹੜੇ ਸਵਾਲ ਕਰੋ, ਆਪਣੇ ਜਿਹੜੀ ਪ੍ਰੋਬਲਮ ਨੇ ਮੇਅਰ ਨੂੰ ਦੱਸੋ। ਮੈਨੂੰ ਦੱਸੋ ਤੁਸੀਂ, ਇਹ ਜਿਹੜਾ ਮੀਡੀਆ ਹੈ, ਸੰਵਿਧਾਨਕ ਹੱਕ ਹੈਗਾ ਇਹਨਾਂ ਨੂੰ ਇਹ ਗੱਲ ਕਰਨ ਦਾ? ਸੋ ਧੰਨਵਾਦ।
ਪਰ ਜਿਸ ਤਰੀਕੇ ਨਾਲ ਕਾਗਜ਼ ਪਾੜੇ ਗਏ, ਪੂਰੇ ਬਜਟ ਦੀ ਕਾਪੀਆਂ ਪਾੜੀਆਂ ਗਈਆਂ, ਇਹਨੂੰ ਤੁਸੀਂ, ਕਿਉਂਕਿ ਤੁਸੀਂ ਵੀ ਇੱਕ ਕੌਂਸਲ
ਇਹ ਸੰਵਿਧਾਨ ਦੀ ਇਹਨਾਂ ਨਾਲ ਉਲੰਘਣਾ ਕੀਤੀ ਹੈ, ਇਹਨਾਂ ਉਲੰਘਣਾ ਕੀਤੀ ਹੈ ਜੀ।
ਉਹ ਚਾਹ ਚੂਹ ਪੀਏ।
Thank.
ਹੋਇਆ ਬਜਟ ਦੌਰਾਨ?
ਮੈਂ ਤੇ ਇਹ ਕਹਿਣਾ ਚਾਹੁੰਦਾ ਜੀ, ਹੰਗਾਮਾ ਮੈਨੂੰ ਤੇ ਜੋ ਵੇਖਣ ਨੂੰ ਆ ਰਿਹਾ ਜੀ, ਗੱਲ ਤੇ ਸੁਣੋ। ਬਜਟ ਪਾਸ ਉਹਨਾਂ ਨੇ ਕੀਤਾ ਵਾ, ਕਿਹੜਾ ਹਲਕੇ ਦਾ ਕਿਹੜਾ ਇਹਨਾਂ ਨੇ ਇੱਕ ਇੱਕ ਹਲਕੇ ਦਾ ਬਜਟ ਕਰਤਾ, ਇੱਕ ਇੱਕ ਵਾਰਡ ਦਾ ਬਜਟ ਹੁੰਦਾ। ਪੂਰੇ ਸ਼ਹਿਰ ਦੇ ਹਾਲਾਤ ਇੰਨੇ ਖਰਾਬ ਦੇ ਕਹਿਣ ਦੀ ਗੱਲ ਨਹੀਂ ਆ। ਜੇ ਆਮ ਆਦਮੀ ਪਾਰਟੀ ਨੂੰ ਸ਼ਹਿਰ ਵਾਸੀਆਂ ਨੇ ਮੌਕਾ ਦਿੱਤਾ ਵਾ, ਜੇ ਇਹਨਾਂ ਨੇ ਧੱਕੇ ਨਾਲ ਮੇਅਰ ਬਣਾਇਆ ਤੇ ਭੈ ਕੰਮ ਤੇ ਕਰ ਦੋ। ਇਹ ਬਹੁਤ ਗਲਤ ਹੋਇਆ ਜੀ ਜੋ ਵੀ ਹੋ ਰਿਹਾ।
ਹਾਂਜੀ, ਕਿਹੜੀ ਵਾਰਡ ਤੋਂ ਜੀ?
ਮੈਂ ਵਾਰਡ ਨੰਬਰ 65 ਤੋਂ ਆ, ਨੀਰਜ ਚੌਧਰੀ। ਮੇਰੇ ਫਾਦਰ ਇਨ ਲਾ ਪਿਛਲੇ 35 ਸਾਲ ਤੋਂ ਜਨਤਾ ਦੀ ਸੇਵਾ ਕਰ ਰਹੇ ਨੇ ਔਰ ਕਰਦੇ ਰਵਾਂਗੇ, ਕਿਉਂਕਿ ਅਸੀਂ ਇਮਾਨਦਾਰ ਨੇਤਾ ਨੇ, ਸਾਨੂੰ ਜਨਤਾ ਨੇ ਚੁਣਿਆ, ਆਪਾਂ ਜਨਤਾ ਦੇ ਨੁਮਾਇੰਦੇ ਹਾਂ। ਇਹਨਾਂ ਨੇ ਸਾਡੇ ਘਰ ਪਹਿਲੇ ਕਾਲਸ ਕੀਤੀਆਂ ਕਿ ਤੁਸੀਂ ਮੀਟਿੰਗ ਅਟੈਂਡ ਨਹੀਂ ਕਰਨ ਜਾਣਾ। ਉਸ ਤੋਂ ਬਾਅਦ ਇਹਨਾਂ ਨੂੰ ਸਾਡਾ ਹਾਵ ਭਾਵ ਠੀਕ ਨਹੀਂ ਲੱਗਿਆ। ਇਹਨਾਂ ਨੇ ਕੱਲ ਕਾਉਂਸਲਰ ਦੇ ਘਰ 16-16 ਬੰਦਿਆਂ ਦੀਆਂ ਟੀਮਾਂ ਭੇਜੀਆਂ ਪੁਲਿਸ ਦੀਆਂ। ਪੁਲਿਸ ਨੇ ਮੇਰੇ ਘਰ ਰੇਡ ਕੀਤੀ। ਉਹਨਾਂ ਨੇ ਕਿਹਾ ਕਿ ਚੌਧਰੀ ਨੂੰ ਤੇ ਉਹਦੇ ਮੁੰਡੇ ਨੂੰ ਜੇ ਤੁਸੀਂ ਪੇਸ਼ ਨਾ ਕਰਾਇਆ, ਅਸੀਂ ਤੁਹਾਡੇ ਘਰ ਬਾਰ-ਬਾਰ ਆਵਾਂਗੇ, ਹਜ਼ਾਰ ਵਾਰ ਆਵਾਂਗੇ। ਮੈਂ ਆਪਣੀ ਵਾਰਡ ਵਿੱਚ ਮੈਸੇਜ ਪਾਇਆ, ਆਪਣੇ ਸਾਰੇ ਕਾਂਗਰਸ ਸਾਥੀਆਂ ਨੂੰ ਕਾਲ ਕੀਤੀ। ਇੱਕ ਕਾਲ ਦੇ ਉੱਤੇ ਉਹ ਆਪਣੀ ਮੀਟਿੰਗ ਛੱਡ ਕੇ ਮੇਰੇ ਨਾਲ ਪੁਲਿਸ ਸਟੇਸ਼ਨ ਆਏ। ਪੁਲਿਸ ਪ੍ਰਸ਼ਾਸਨ ਦੀ ਹਾਏ ਹਾਏ ਕੀਤੀ ਤੇ ਮੇਰੇ ਸਹੁਰੇ ਨੂੰ ਤੇ ਮੇਰੇ ਪਤੀ ਨੂੰ ਘਰ ਜਾਣ ਦੀ ਇਜਾਜ਼ਤ ਮਿਲੀ। ਇਹ ਧੋਖਾ ਤਦ ਕਰਨਾ ਚਾਹੁੰਦੇ ਸੀ ਕਿ ਅੱਜ ਇਹਨਾਂ ਦਾ ਬਜਟ ਤੇ ਏਜੰਡਾ ਪਾਸ ਨਾ ਹੋ ਸਕੇ।
ਬਹੁਤ ਹੰਗਾਮਾ ਹੋਇਆ।
ਹੰਗਾਮਾ ਜੀ, ਇਹ ਸਿਰਫ ਮੀਡੀਆ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਦੂਸਰੀ ਗੱਲ ਵੀ ਇਹ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ ਅੰਮ੍ਰਿਤਸਰ ਦੇ ਲੋਕਾਂ ਦੀ। ਜੇ ਹਾਊਸ ਬੈਠਾ ਅੰਮ੍ਰਿਤਸਰ ਦੇ ਲੋਕਾਂ ਦੀ ਭਲਾਈ ਲਈ ਬਜਟ ਪੇਸ਼ ਹੋ ਰਿਹਾ, ਇਹ ਜਾਣਬੁੱਝ ਕੇ ਰੌਲਾ ਪਾ ਕੇ ਉਹ 'ਚ ਖੱਲਲ ਪਾ ਰਿਹਾ ਤਾਂ ਕਿ ਲੋਕਾਂ ਦਾ ਭਲਾ ਨਾ ਹੋ ਸਕੇ। ਪਰ ਸਾਰੇ ਹੀ ਬਹੁਮਤ ਦੇ ਨਾਲ ਸਾਰੇ ਮਤੇ ਪਾਸ ਹੋ ਗਏ ਆ ਤੇ ਲੋਕਾਂ ਦੀ ਭਲਾਈ ਦਾ ਕੰਮ ਕੱਲ ਤੋਂ ਹੀ ਸ਼ੁਰੂ ਹੋ ਰਿਹਾ। ਬਹੁਤ ਧੰਨਵਾਦ।
ਭਾਜੀ, ਅੱਜ ਦੇ ਬਜਟ 'ਤੇ ਬਹੁਤ ਹੰਗਾਮਾ ਸੀ, ਕੀ ਕਹਿਣਾ ਚਾਹੋਗੇ?
ਜੀ, ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹਾਂਗਾ ਕਿ ਅੱਗੇ ਜਿਹੜੀ ਕਾਰਪੋਰੇਸ਼ਨ ਹੈ 3 ਸਾਲ ਬਾਅਦ ਬਣੀ ਹੈ ਤੇ ਜਿਹੜੇ ਵਿਕਾਸ ਦੇ ਕੰਮ ਨੇ ਉਹ ਬਹੁਤ ਪਿੱਛੇ ਪੈ ਚੁੱਕੇ ਨੇ। ਅੱਜ ਦੇ ਬਜਟ ਦੇ ਵਿੱਚ ਹੰਗਾਮੇਦਾਰ ਮੀਟਿੰਗ ਜਿਹੜੀ ਹੋਈ ਆ, ਇੰਨਾ ਹੰਗਾਮਾ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਇਹਦੇ ਵਿੱਚ ਲੋਕਾਂ ਦੇ ਜਿਹੜੇ ਵਿਕਾਸ ਦੇ ਕੰਮ ਨੇ, ਲੋਕਾਂ ਦੇ ਹੱਕ ਮਾਰੇ ਗਏ ਨੇ। ਇਹ ਜਿਹੜੀ ਹੰਗਾਮਾ ਹੋਇਆ ਵਾ, ਇਹ ਲੋਕਾਂ ਦੇ ਵਿਕਾਸ ਦੇ ਕੰਮਾਂ ਨੂੰ ਰੋਕਿਆ ਗਿਆ। ਆਉਣ ਵਾਲੇ ਸਮੇਂ 'ਚ ਜਿਹੜੇ ਵਿਕਾਸ ਦੇ ਕੰਮ ਨਾ ਹੋ ਸਕਣ, ਉਹਦੇ ਵਿੱਚ ਰੁਕਾਵਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਇਸ ਤਰ੍ਹਾਂ ਹੀ ਰਿਹਾ, ਕੀ ਲੱਗਦਾ ਅੰਮ੍ਰਿਤਸਰ ਹੋਰ ਡਾਊਨਫਾਲ ਜਾਂਦਾ ਨਜ਼ਰ ਆਏਗਾ?
ਜੀ, ਬਿਲਕੁਲ ਨਜ਼ਰ ਆ ਰਿਹਾ ਤੁਹਾਨੂੰ। ਵੇਖੋ ਤੁਸੀਂ, ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੇ ਸਾਡੇ ਮੈਂਬਰ ਨੇ, ਕੌਂਸਲਰ ਸਾਹਿਬਾਨ, ਉਹਨਾਂ ਨੇ ਬਜਟ ਨੂੰ ਸੁਣਿਆ ਵੀ ਨਹੀਂ ਤੇ ਪਾਸ ਵੀ ਆਪਣਾ ਮਤਲਬ ਵਿਰੋਧ ਜਤਾਉਂਦੇ। ਜੇ ਉਹ 'ਚ ਕੋਈ ਕਮੀ ਸੀ, ਉਹਦੀ ਅਮੈਂਡਮੈਂਟ ਕਰਦੇ। ਇਹਨਾਂ ਨੇ ਸਿੱਧੇ ਤੌਰ ਦੇ ਉੱਪਰ ਜਿਹੜੇ ਲੋਕਾਂ ਦੇ ਵਿਕਾਸ ਕੰਮਾਂ ਦੇ ਉੱਪਰ ਮਤਲਬ ਰੋਕਣ ਦੀ ਕੋਸ਼ਿਸ਼ ਕੀਤੀ ਹੈ।
ਕਾਂਗਰਸ ਕਹਿੰਦੀ ਨਾ ਕੋਈ ਨੰਬਰ ਹੀ ਪੂਰੇ ਨਹੀਂ ਹੈਗੇ, ਮੇਅਰ ਕਿਸ ਤਰ੍ਹਾਂ ਚੋਣ ਕਰਵਾ ਸਕਦਾ ਜੀ?
ਵੇਖੋ, ਮੇਅਰ ਤੇ ਬਣਿਆ ਹੋਇਆ ਹੈ। ਇਹਨਾਂ ਇਹ ਹਾਈ ਕੋਰਟ 'ਚ ਗਏ ਨੇ, ਹਾਈ ਕੋਰਟ 'ਚ ਗਏ ਨੇ।
ਕਹਿੰਦੇ ਨੰਬਰ ਨਹੀਂ ਹੈਗੇ ਉਹਨਾਂ।
ਹਾਈ ਕੋਰਟ ਦੇ ਵਿੱਚ ਜਿਹੜਾ ਇਹਨਾਂ ਨੂੰ ਹਾਈ ਕੋਰਟ ਨੇ ਥੋੜਾ ਇਹਨਾਂ ਕਿਹਾ ਵਾ ਕਿ ਉੱਥੇ ਮੇਅਰ ਸਾਹਿਬ ਆਪਣੇ ਬਹਿ ਨਹੀਂ ਸਕਦੇ। ਜਿਸ ਦਿਨ ਕੋਰਟ ਦੇ ਆਰਡਰ ਆ ਜਾਣਗੇ, ਉਸ ਤੋਂ ਬਾਅਦ ਗੱਲ ਕਰਨ।
ਅੱਜ ਦਾ ਬਜਟ ਹੈ ਕੀ ਸੀ? ਕਿੰਨਾ ਬਜਟ ਪਾਸ ਹੋਇਆ?
ਅੱਜ ਦਾ ਬਜਟ 459 ਕਰੋੜ ਰੁਪਏ ਦਾ ਪਾਸ ਹੋਇਆ ਸੀ, ਜਿਹੜੀ ਪ੍ਰੋਸੀਡਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਬੰਦ ਹੋ ਗਈ।
ਬਜਟ 'ਚ ਬਹੁਤ ਹੰਗਾਮਾ ਹੋਇਆ, ਕੀ ਕਹਿਣਾ ਚਾਹੋਗੇ? ਕਿੰਨੀ ਨੰਬਰ ਵਾਰਡ ਤੋਂ ਤੁਸੀਂ?
ਭਾਜੀ, ਵਾਰਡ ਨੰਬਰ 3 ਤੇ 67 ਦਾ ਸੇਵਾਦਾਰ, ਮੇਰੇ ਮਦਰ ਡਿਪਟੀ ਮੇਅਰ ਅਨੀਤਾ ਰਾਣੀ ਤੇ ਊਸ਼ਾ ਰਾਣੀ 63 ਨੰਬਰ ਵਾਰਡ ਤੋਂ। ਅੱਜ ਹਾਊਸ ਦੀ ਪਹਿਲੀ ਮੀਟਿੰਗ ਸੀ, ਉਹਦੇ 'ਚ ਚਲੋ ਪਹਿਲਾਂ ਹੀ ਹੰਗਾਮਾ ਹੋਣਾ ਗਿਆ। ਚਲੋ ਜੀ, ਇਹ ਕਹਿ ਰਿਹਾ ਕਿ ਮੋਤੀ ਭਾਟੀਆ ਜੀ ਮੇਅਰ ਸਾਹਿਬ ਹਲੇ ਨਹੀਂ ਕਲੀਅਰ ਹੋਏ, ਇਹ ਡਿਸੀਜਨ ਕੋਰਟ ਨੇ ਲੈਣਾ, ਨਾ ਕਿ ਇਹਨਾਂ ਨੇ ਲੈਣਾ ਵਾ। ਤੇ ਅਸੀਂ ਇੱਕੋ ਗੱਲ ਕਹਿੰਦੇ ਆ ਕਿ ਜੋ ਬੀਜੇਪੀ ਵਾਲੇ ਪਾਣੀ ਦੀ ਗੱਲ ਕਰ ਰਹੇ, ਇਹ ਆਮ ਆਦਮੀ ਪਾਰਟੀ ਦੇ ਟਾਈਮ ਤੋਂ ਨਹੀਂ, ਪਾਣੀ ਪਹਿਲਾਂ ਦੀ ਪ੍ਰੋਬਲਮ ਆ। ਅੱਜ ਜੇ ਹਾਊਸ ਦੀ ਮੀਟਿੰਗ 'ਚ ਕੋਈ ਬਜਟ ਪਾਸ ਹੁੰਦਾ ਤੇ ਸ਼ਹਿਰ ਦੇ ਸਹੀ ਕੰਮਾਂ ਸਹੀ ਹੋਣਾ ਸੀ। ਤਾਂ ਕਰਕੇ ਇੱਕ ਬੇਨਤੀ ਕੀਤੀ ਹੈ, ਜਿੰਨੀ ਦੇਰ ਹੈਗਾ ਵਾ ਉਹਨਾਂ ਨੂੰ ਕੰਮ ਤੇ ਕਰਨ ਤੋਂ, ਰੌਲਾ ਪਾ ਕੇ ਕੰਮ ਥੋੜਾ ਹੋਏ ਨੇ ਇਲਾਕੇ ਦੇ, ਸ਼ਹਿਰ ਦੇ। ਠੀਕ ਹੈ ਜੀ, ਧੰਨਵਾਦ ਜੀ ਸਾਰੇ ਭਰਾਵਾਂ ਦਾ।
ਰਿੰਕਾ ਜੀ, ਕੀ ਕਹਿਣਾ ਚਾਹੋਗੇ ਆਪਾਂ? ਇਹ ਝੂਠਾ ਮੇਅਰ ਸੀ ਤੇ ਝੂਠਾ ਬਜਟ ਪ੍ਰਵਾਨ ਕਰਕੇ ਚਲਾ ਗਿਆ। ਸ਼ਹਿਰ ਦੇ ਹੱਕਾਂ ਦੇ ਨੇ ਡਾਕਾ ਮਾਰਿਆ ਅੱਜ ਵੀ, ਪਹਿਲਾਂ ਵੀ ਡਾਕਾ ਮਾਰਿਆ ਸੀ, ਅੱਜ ਵੀ ਡਾਕਾ ਮਾਰਿਆ। ਇਹ ਆਮ ਆਦਮੀ ਪਾਰਟੀ ਜਿਹੜੀ ਝੂਠੇ ਦਾਅਵੇ ਨਾਲ ਆਈ ਹੈ, ਜਿਹੜੀ ਕਿ ਜਲਦ ਇਹਨਾਂ ਦੀ ਸੱਚਾਈ ਸਾਰਾ ਸਾਹਮਣੇ ਆ ਜਾਏ।
ਬਹੁਤ ਜਲਦੀ ਹੋਣ ਵਾਲਾ।
ਇਹਨਾਂ ਦੀ ਹੈ, ਤੁਸੀਂ ਗਲਤ ਸਾਈਨ ਕਰਾਉਂਦੇ ਕਾਉਂਸਲਰ ਕੋ, ਵਾਰਡ ਨੰਬਰ ਕੇ ਦੇ ਸਾਈਨ ਕੇ ਕੋ ਕਰਾਉਂਦੇ ਨੇ?